ਇਸ ਤਰ੍ਹਾਂ ਸੀ ਕਿ ਇੱਕ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈੱਡ ਬਾਡੀ ਮਿਲੀ ਸੀਗੀ ਬੈਡ ਬਾਕਸ ਦੇ ਵਿੱਚੋਂ ਤੇ ਉਹਦੀ ਤਫ਼ਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ 24 ਆਰਸ ਉਸ ਕੇਸ ਨੂੰ ਫ੍ਰੇਸ ਕਰ ਲਿਆ ਗਿਆ ਕੱਲ੍ਹ ਸਵੇਰੇ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਇੱਕ ਘਰ ਦੇ ਵਿੱਚੋਂ 스멜 ਆ ਰਹੀ ਹੈ ਉੱਥੇ ਜਾ ਕੇ ਘਰ ਦੀ ਮਾਲਕ ਜਿਹੜੀ ਲਮਾਚ ਦੇਵੀ ਸੀ ਉਹਨੂੰ ਬੁਲਾਇਆ ਗਿਆ ਉਹ ਕਮਰਾ ਖੋਲਿਆ ਗਿਆ ਫ੍ਰੈਂਚੀਪ ਬੁਲਾਈ ਗਈ ਜਿਹੜੇ ਦੋ ਸਰਚ ਕੀਤੇ ਗਏ ਚ ਕਾਫੀ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਕਾਫੀ ਹੱਦ ਤੱਕ ਗਲੀ ਕੋਈ ਸੀ ਔਰ ਫਿਰ ਉਹਦੀ ਤਫਤੀਸ਼ ਕਰਦੇ ਕਰਦੇ ਇੱਕ ਲੇਡੀ ਔਰ ਇੱਕ ਬੰਦਾ ਸੁਨੋਜ ਕੁਮਾਰ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੇ ਉਹਨੂੰ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਕੇ ਪਿਲਾਤੀ ਸੀ ਔਰ ਉਹਨੂੰ ਬਾਕਸ ਦੇ ਵਿੱਚ ਬੰਦ ਕਰਦਾ ਮਰਨ ਤੋਂ ਬਾਅਦ ਬੰਦ ਕੀਤਾ ਗਿਆ ਫੋਰੈਂਸਿਕ ਤੇ ਪੋਸਟਮਾਰਟਮ ਨੇ ਵਿਚਾਇਆ ਗਿਆ ਐਗਜ਼ੈਕਟ ਟਾਈਮ ਆਫ ਡੈਥ ਫਿਰ ਤੇ ਉਹਨੂੰ ਮਾਰ ਦਿੱਤਾ ਗਿਆ ਕਾਰਨ ਕੀ ਗਿਆ ਸਰ ਮਾਰਨ ਦਾ ਮਾਰਨ ਦਾ ਕਾਰਨ ਜੋ ਹੁਣ ਤੱਕ ਤਫਤੀਸ਼ ਚੱਲ ਰਹੀ ਹੈ ਜੀ ਕਿ ਜਿਹੜੀ ਲੇਡੀ ਹੈ ਉਹ ਉਹਨੂੰ ਜ਼ਿਆਦਾ ਪਸੰਦ ਨਹੀਂ ਕਰਦੀ ਸੀ ਵਿਨੋਦ ਕੁਮਾਰ ਜਿਹੜਾ ਕਿ ਇਹਦਾ ਆਪਣੇ ਆਪ ਨੂੰ ਹਸਬੈਂਡ ਕਲੇਮ ਕਰਦਾ ਸੀ ਔਰ ਉਹਨੇ ਨਾਲ ਕੋਈ ਫਿਜ਼ੀਕਲ ਇੰਟੀਮੀਸੀ ਨਹੀਂ ਰੱਖਣਾ ਚਾਹੁੰਦੀ ਸੀ ਜਦ ਕਿ ਉਹ ਉਹਨੂੰ ਫੋਰਸ ਕਰਦਾ ਸੀ ਔਰ ਸ਼ਾਇਦ ਇਸੇ ਕਰਕੇ ਇਹ ਉਹਨੇ ਕਤਲ ਕੀਤਾ ਸਰ ਹਿਮਾਤਿ ਦੇਵੀ ਪ੍ਰਮੋਦ ਕੁਮਾਰ ਦੀ ਸੈਕੰਡ ਵਾਈਫ ਦਸੀ ਜਾਂਦੀ ਹੈ ਐਸੀ ਗੱਲ ਹੈ ਇਹ ਤਫਤੀਸ਼ ਤੇ ਵਿਚ ਆ ਜੇ ਕਿ ਜਿਹੜਾ ਪ੍ਰਮੋਦ ਕੁਮਾਰ ਹੈ ਤੀਸਰਾ ਬੰਦਾ ਉਹਦੇ ਨਾਲ ਇਹਦੇ ਕੋਈ ਰਿਲੇਸ਼ਨ ਸੀਗੇ ਲੇਕਿਨ ਐਸ ਸੱਚ ਕੋਈ ਵਾਈਫ ala ਕੋਈ ਹਲੇ ਐਂਗਲ ਸਾਹਮਣੇ ਨਹੀਂ ਆਇਆ ਲੀਗਲੀ ਵੈਡਿਡ ਵਾਈਫ ਕਿਦੀ ਸੀ ਹਾਲ ਤੱਕ ਇਹ ਤਫਤੀਸ਼ ਸਾਬਿਤ ਨਹੀਂ ਹੋਈ ਬੱਚੇ ਦੋ ਇਹਦੇ ਹੈਗੇ ਆ ਉਹਨਾਂ ਦੇ ਟੇਕ ਕੇਅਰ ਪ੍ਰਮੋਦ ਕਰਦਾ ਉਹ ਜਿਹੜਾ ਘਰ ਹੈ ਵੀ ਪ੍ਰਮੋਦ ਦਾ ਹੈ ਜੋ ਉਹਨੇ ਉਹਨੂੰ ਦਿੱਤਾ ਹੋਇਆ ਸੀ ਰਹਿਣ ਦਾ ਤੁਹਾਨੂੰ ਸੇ ਪਤਾ ਲੱਗਾ ਡੈਡ ਬੋਡੀ ਕਿੰਨੇ ਸੇ ਟਾਈਮ ਪੁਰਾਣੀ ਸੀ ਕਿੰਨੇ ਦਿਨ ਪੁਰਾਣੀ ਸੀ ਇਹ ਫਰਾਈਡੇ ਦੀ ਕਹ ਰਹੇ ਆ ਜੀ ਕਿ ਉਹਨੂੰ ਸ਼ਰਾਬ ਲਾਈ ਸੀ ਤੇ ਉਸ ਤੋਂ ਬਾਅਦ ਹੀ ਉਹਦੀ ਡੈਥ ਹੋਈ ਹੋਏਗੀ ਤੇ ਹੁਣ ਤੱਕ ਦੇਖ ਲਓ ਕਿ 4 ਦਿਨ ਹੋ ਗਏ 4 ਦਿਨ ਪੁਰਾਣੀ ਕਹਿੰਦੇ ਆ ਐਕਸਟਰਾ ਸੀਗਾ ਜੀ ਕਿ ਇੱਕ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈਡ ਬੋਡੀ ਮਿਲੀ ਸੀਗੀ ਬੈਡ ਬਾਕਸ ਦੇ ਵਿੱਚੋਂ ਤੇ ਉਹਦੀ ਤਫਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਵਿਦੇ 24 ਆਵਰਸ ਉਸ ਕੇਸ ਨੂੰ ਫ੍ਰੇਸ ਕਰ ਲਿਆ ਗਿਆ ਕੱਲ੍ਹ ਸਵੇਰੇ ਪੁਲਿਸ ਕੋਲ ਇਨਫਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਹੈ ਉੱਥੇ ਜਾ ਕੇ ਘਰ ਦੀ ਮਾਲਕ ਜਿਹੜੀ ਹਮਾਸ਼ਿੰਦੇਵੀ ਸੀ ਉਹਨੂੰ ਬੁਲਾਇਆ ਗਿਆ ਉਹ ਕਮਰਾ ਖੋਲਿਆ ਗਿਆ ਫਰੈਂਚੀਪ ਬੁਲਾਈ ਗਈ ਤੇ ਜਦੋਂ ਸਰਚ ਕੀਤੀ ਗਈ ਉਹਦੇ ਚ ਕਾਫੀ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਕਾਫੀ ਹੱਦ ਤੱਕ ਗਲੀ ਕੋਈ ਸੀ ਉਹਨੂੰ ਫਿਰ ਉਹਦੀ ਤਫਤੀਸ਼ ਕਰਦੇ ਕਰਦੇ ਇੱਕ ਲੇਡੀ ਔਰ ਇੱਕ ਬੰਦਾ ਸੁਨੋਸ਼ ਕੁਮਾਰ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੇ ਉਹਨੂੰ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਕੇ ਪਿਲਾਤੀ ਸੀ ਔਰ ਉਹਨਾਂ ਬਾਕਸ ਦੇ ਵਿੱਚ ਬੰਦ ਕਰਤਾ ਮਰਨ ਤੋਂ ਬਾਅਦ ਬੰਦ ਕੀਤਾ ਗਿਆ ਫਰੈਂਚਿਕ ਟੇਸ ਪੋਸਟਮਾਰਟਮ ਨੇ ਵਿਚਾਇਆ ਗਿਆ ਐਗਜੈਕਟ ਟਾਈਮ ਆਫ ਡੈਥ ਸਿਰ ਤੇ ਉਹਨੂੰ ਮਾਰ ਦਿੱਤਾ ਗਿਆ ਸੀ ਕਾਰਨ ਕੀ ਹੈ ਸਰ ਮਾਰਨ ਦਾ ਮਾਰਨ ਦਾ ਕਾਰਨ ਜੋ ਹੁਣ ਤੱਕ ਤਫਤੀਸ਼ ਚੱਲ ਰਹੀ ਹੈ ਜੀ ਕਿ ਜਿਹੜੀ ਲੇਡੀ ਹੈ ਉਹ ਉਹਨੂੰ ਜ਼ਿਆਦਾ ਪਸੰਦ ਨਹੀਂ ਕਰਦੀ ਸੀ ਵਿਨੋਦ ਕੁਮਾਰ ਜਿਹੜਾ ਕਿ ਇਹਦਾ ਆਪਣੇ ਆਪ ਨੂੰ ਹਸਬੈਂਡ ਕਲੇਮ ਕਰਦਾ ਸੀ ਔਰ ਉਹਦੇ ਨਾਲ ਕੋਈ ਫਿਜ਼ੀਕਲ ਇੰਟੀਮੀਸੀ ਨਹੀਂ ਰੱਖਣਾ ਚਾਹੁੰਦੀ ਸੀ ਜਦ ਕਿ ਉਹ ਉਹਨੂੰ ਫੋਰਸ ਕਰਦਾ ਸੀ ਔਰ ਸ਼ਾਇਦ ਇਸੇ ਕਰਕੇ ਇਹ ਉਹਨੇ ਕਤਲ ਕੀਤਾ ਸਰ ਹਿਮਾਤਲੀ ਦੇਵੀ प्रमोद ਮਾਰਦੀ ਸੈਕੰਡ ਵਾਈਫ ਦਸੀ ਜਾਂਦੀ ਹੈ ਪੈਸਿਵਲ ਹੈ ਇਹ ਤਫਤੀਸ਼ ਤੇ ਵਿਚ ਆ ਜਾਈ ਕਿ ਜਿਹੜਾ ਪ੍ਰਮੋਦ ਕੁਮਾਰ ਹੈ ਤੀਸਰਾ ਬੰਦਾ ਉਹਦੇ ਨਾਲ ਇਹਦੇ ਕੋਈ ਰਿਲੇਸ਼ਨ ਸੀਗੇ ਲੇਕਿਨ ਐਸ ਸੱਚ ਕੋਈ ਵਾਈਫ ala ਕੋਈ ਹਲੇ ਐਂਗਲ ਸਾਹਮਣੇ ਨਹੀਂ ਆਇਆ ਲੀਗਲੀ ਵੈਡਿਡ ਵਾਈਫ ਕਿਦੀ ਸੀ ਹਲੇ ਤੱਕ ਇਹ ਤਫਤੀਸ਼ ਸਾਬਿਤ ਨਹੀਂ ਹੋਈ ਬੱਚੇ ਦੋ ਬਨੇ ਪ੍ਰਮੋਦ ਕੋਲ ਜੀ ਇਹਦੇ ਬੱਚੇ ਦੋ ਇਹਦੇ ਹੈਗੇ ਆ ਉਹਨਾਂ ਦੇ ਟੇਕ ਕੇਅਰ ਪ੍ਰਮੋਦ ਕਰਦਾ ਔਰ ਜਿਹੜਾ ਘਰ ਹੈ ਵੀ ਪ੍ਰਮੋਦ ਦਾ ਹੈ ਜੋ ਇਹਨੇ ਉਹਨੂੰ ਦਿੱਤਾ ਹੋਇਆ ਸੀ ਰਹਿਣ ਦਾ